ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਚੋਣ ਕਮਿਸ਼ਨ ਦੀ ਸਖਤੀ ਬਾਰੇ। ਦੋਸਤੋ, ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਪਹਿਲੇ ਗੇੜ ਦੀ VOTING ਹੋ ਚੁੱਕੀ ਹੈ ਤੇ ਦੂਜੇ ਗੇੜ ਲਈ VOTING ਹੈ ਉਹ ਕੱਲ੍ਹ ਨੂੰ ਦਿਨ ਸ਼ੁੱਕਰਵਾਰ ਨੂੰ ਹੋਵੇਗੀ। ਉਸ ਲਈ ਚੋਣ ਪ੍ਰਚਾਰ ਵੀ ਜਿਹੜਾ ਹੈ ਬੰਦ ਹੋ ਚੁੱਕਿਆ ਹੈ ਤੇ ਇਸ ਤੋਂ ਬਾਅਦ ਦੇਸ਼ ਦੇ ਵਿੱਚ ਪੰਜ ਪੜਾਅ ਦੀ VOTING ਜਿਹੜੀ ਹੈ ਉਹ ਪੈਂਡਿੰਗ ਰਹਿ ਜਾਏਗੀ, ਭਾਵ ਪੰਜ ਪੜਾਅ ਦੀ VOTING ਇਸ ਤੋਂ ਬਾਅਦ ਹੋਵੇਗੀ ਤੇ ਉਸ ਲਈ ਸਾਰੀ ਰਾਜਸੀ ਪਾਰਟੀਆਂ ਵੱਲੋਂ ਆਪੋ ਆਪਣੇ ਇਲਾਕਿਆਂ 'ਚ ਆਪੋ ਆਪਣੇ ਉਮੀਦਵਾਰਾਂ ਲਈ ਚੋਣ ਪ੍ਰਚਾਰ ਕੀਤਾ ਜਾ ਰਿਹਾ। ਜੇ ਗੱਲ ਦੂਜੇ ਗੇੜ ਦੀ ਕਰ ਲਈਏ ਤਾਂ ਦੂਜੇ ਗੇੜ ਲਈ ਦੇਸ਼ ਦੇ ਤੇਰਾਂ ਸੂਬਿਆਂ ਦੀਆਂ ਉਨਾਨਵੇਂ ਸੀਟਾਂ ਤੇ, ਉਨਾਨਵੇਂ ਸੀਟਾਂ ਤੇ ਲੋਕ ਸਭਾ ਚੋਣਾਂ ਲਈ VOTING ਹੋਵੇਗੀ। ਉਸ ਲਈ ਚੋਣ ਕਮਿਸ਼ਨ ਵੱਲੋਂ ਸਾਰੀ ਹੀ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ ਤੇ ਨਾਲ ਹੀ ਸਿਆਸੀ ਪਾਰਟੀਆਂ ਵੱਲੋਂ ਵੀ ਇਹਨਾਂ ਸੀਟਾਂ ਤੇ ਚੋਣ ਪ੍ਰਚਾਰ ਹੈ ਲਗਭਗ ਮੁਕੰਮਲ ਕਰ ਦਿੱਤਾ ਹੈ, ਕਿਉਂਕਿ ਚੋਣ ਕਮਿਸ਼ਨ ਵੱਲੋਂ ਤਾਂ ਅਧਿਕਾਰਤ ਤੌਰ ਤੇ ਚੋਣ ਪ੍ਰਚਾਰ ਬੰਦ ਕਰ ਦਿੱਤਾ, ਪਰ ਉਸ ਤੋਂ ਬਾਅਦ ਵੀ ਨੁੱਕੜ ਮੀਟਿੰਗਾਂ ਕਹਿ ਲਓ, ਡੋਰ ਟੂ ਡੋਰ ਮੀਟਿੰਗਾਂ ਉਹ ਚੱਲ ਰਹੀਆਂ ਹੁੰਦੀਆਂ ਨੇ, ਉਮੀਦਵਾਰ ਆਪਣੇ ਆਪਣੇ ਲੱਗੇ ਹੁੰਦੇ ਨੇ। ਪਰ ਦੋਸਤੋ, ਜਿਹੜੇ ਇਸ ਵਾਰ ਦੇਸ਼ ਦੇ ਵਿੱਚ ਸਿਆਸੀ ਮਾਹੌਲ ਬਣਿਆ ਹੋਇਆ, ਇਹ ਬਹੁਤ ਹੀ ਕਹਿ ਦੋ ਵੀ ਕਿ ਬਹੁਤ ਗਰਮਾਇਆ ਹੋਇਆ, ਇਹ ਸਿਆਸੀ ਮਾਹੌਲ ਬਹੁਤ ਹੀ ਗਰਮਾਇਆ ਹੋਇਆ। ਪਰ ਦੋਸਤੋ, ਜਦੋਂ ਅਸੀਂ ਇਹ ਇਹਨਾਂ ਸਾਰੀ ਰਾਜਸੀ ਰੈਲੀਆਂ ਦੇ ਵਿੱਚ ਦੇਖਦੇ ਹਾਂ ਤਾਂ ਰਾਜਸੀ ਆਗੂਆਂ ਦੇ ਜਿਹੜੇ ਭਾਸ਼ਣ ਹੈ ਉਹਨਾਂ ਦਾ ਮਿਆਰ ਹੈ ਬਹੁਤ ਹੇਠਾਂ ਡਿੱਗਦਾ ਜਾ ਰਿਹਾ। ਉਹਨਾਂ ਦਾ ਭਾਸ਼ਣ ਹੈ ਉਹ ਬਹੁਤ ਹੀ ਕਹਿ ਦੋ ਇੱਕ ਦੂਜੇ ਤੇ ਦੂਸ਼ਣਬਾਜ਼ੀ ਭਰਿਆ ਰਹਿ ਗਿਆ। ਕਿੱਥੇ ਰਾਜਸੀ ਆਗੂਆਂ ਦੇ ਜਿਹੜੇ ਇਹ ਸੰਬੋਧਨ ਹੈ, ਉਹਨਾਂ ਦੇ ਵਿਚਾਰ ਹੈ, ਉਹ ਦੇਸ਼ ਦੀ ਤਰੱਕੀ ਲਈ, ਖੁਸ਼ਹਾਲੀ ਲਈ ਹੋਣੇ ਚਾਹੀਦੇ ਸੀ, ਪਰ ਇਸ ਸਮੇਂ ਦੇਸ਼ ਦੇ ਵਿੱਚ ਜਿਹੜੇ ਰਾਜਸੀ ਆਗੂ ਭਾਸ਼ਣ ਦੇ ਰਹੇ ਨੇ ਉਹ ਇੱਕ ਦੂਜੇ ਤੇ ਦੂਸ਼ਣਬਾਜ਼ੀ ਦੇ ਦੇ ਰਹੇ ਨੇ। ਦੂਸ਼ਣਬਾਜ਼ੀ ਦੇ ਨਾਲ ਹੀ ਗੱਲ ਕਹਿ ਦਈਏ ਤਾਂ ਪਰਸਨਲ ਅਟੈਕ ਕਰ ਰਹੇ ਨੇ ਤੇ ਫਿਰਕਾ ਪ੍ਰਸਤੀ ਵਾਲੇ ਭਾਸ਼ਣ ਦੇ ਰਹੇ ਨੇ, ਜਿਸ ਕਰਕੇ ਦੇਸ਼ 'ਚ ਮਾਹੌਲ ਬਹੁਤ ਹੀ ਕਹਿ ਦੋ ਇੱਕ ਤਰ੍ਹਾਂ ਦਾ ਨਿਵੇਕਲੇਪਨ ਦਾ ਬਣਿਆ ਹੋਇਆ, ਇੱਕ ਟਕਰਾਅ ਵਾਲਾ ਮਾਹੌਲ ਹਰ ਜਗ੍ਹਾ ਤੇ ਦੇਖਣ ਨੂੰ ਮਿਲ ਰਿਹਾ। ਜੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਤਾਂ ਇਹੋ ਜਿਹੀ ਸ਼ਬਦਾਵਲੀ ਦੀ, ਇਹੋ ਜਿਹੇ ਭਾਸ਼ਣਾਂ ਦੀ ਵਰਤੋਂ ਕਰ ਹੀ ਰਹੇ ਨੇ, ਪਰ ਜਦੋਂ ਪ੍ਰਧਾਨ ਮੰਤਰੀ ਲੈਵਲ ਦਾ ਇੱਕ ਪ੍ਰਧਾਨ ਮੰਤਰੀ ਇਹੋ ਜਿਹੀ ਭਾਸ਼ਣ ਦੇਵੇ ਤਾਂ ਉਹ ਬਹੁਤ ਹੀ ਦੇਸ਼ ਲਈ ਮੰਦਭਾਗੀ ਗੱਲ ਅਸੀਂ ਕਹਿ ਸਕਦੇ ਹਾਂ ਹੋ ਸਕਦੀ ਹੈ, ਕਿਉਂਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਜਿਨ੍ਹਾਂ ਵੱਲੋਂ ਰਾਜਸਥਾਨ ਦੇ ਬਾਂਸਵਾੜਾ ਤੇ ਫਿਰ ਪੱਛਮੀ ਯੂਪੀ ਦੇ ਅਲੀਗੜ੍ਹ ਦੇ ਵਿੱਚ ਜਿਹੋ ਜਿਹੀਆਂ ਇਹਨਾਂ ਨੇ ਭਾਸ਼ਣ ਦਿੱਤੇ ਨੇ, ਜਿਹੋ ਜਿਹੀਆਂ ਟਿੱਪਣੀਆਂ ਕੀਤੀਆਂ ਨੇ, ਉਸਨੇ ਚੋਣ ਪ੍ਰਚਾਰ ਨੂੰ ਪੂਰੀ ਤਰ੍ਹਾਂ ਭਖਾ ਦਿੱਤਾ ਹੈ। ਇੱਕ ਚੋਣ ਪ੍ਰਚਾਰ 'ਚ ਹਾਲਾਤ ਬਹੁਤ ਹੀ ਇੱਕ ਨਿਵੇਕਲੇ ਤੇ ਟਕਰਾਅ ਵਾਲੇ ਦੇਖਣ ਨੂੰ ਮਿਲ ਰਹੇ ਨੇ, ਕਿਉਂਕਿ ਭਾਸ਼ਣਾਂ ਦੇ ਵਿੱਚ ਹੋਣਾ ਕੀ ਚਾਹੀਦਾ ਸੀਗਾ ਵੀ ਕਿਆ ਦੇਸ਼ ਦੀ ਤਰੱਕੀ ਖੁਸ਼ਹਾਲੀ ਦੀ ਗੱਲ ਹੋਣੀ ਚਾਹੀਦੀ ਸੀ, ਪਰ ਹੁਣ ਗੱਲ ਕੀ ਹੋ ਰਹੀ ਹੈ ਵੀ ਕਿ ਪ੍ਰਧਾਨ ਮੰਤਰੀ ਆਪਣੇ ਭਾਸ਼ਣ 'ਚ ਕੀ ਕਹਿ ਰਹੇ ਨੇ। ਉਹਨਾਂ ਨੇ ਜਿਹੜਾ ਰਾਜਸਥਾਨ ਦੇ ਬਾਂਸਵਾੜਾ ਦੇ ਵਿੱਚ ਕਿਹਾ ਵੀ ਕਿ ਜੇਕਰ ਕਾਂਗਰਸ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉਹ ਲੋਕਾਂ ਦੀ ਕਮਾਈ ਹੋਈ ਧਨ ਦੌਲਤ ਤੇ ਸੰਪਤੀ ਨੂੰ ਮੁਸਲਮਾਨਾਂ 'ਚ ਲੁਟਾ ਦੇਵੇਗੀ। ਇਹੋ ਜਿਹੀ ਸ਼ਬਦਾਵਲੀ, ਇਹੋ ਜਿਹੇ ਭਾਸ਼ਣ ਦੇਸ਼ ਦੇ ਪ੍ਰਧਾਨ ਮੰਤਰੀ ਦੇ ਰਹੇ ਨੇ, ਇਹ ਬਹੁਤ ਹੀ ਮੰਦਭਾਗੀ ਗੱਲ ਹੈ। ਇਸ ਨਾਲ ਦੇਸ਼ ਦੇ ਹਾਲਾਤ ਜਿਹੜੇ ਨੇ ਉਹ ਖਰਾਬ ਹੋ ਸਕਦੇ ਨੇ, ਇੱਕ ਟਕਰਾਅ ਵਾਲੇ ਪਾਸੇ ਚੱਲ ਸਕਦੇ ਨੇ। ਪਰ ਪ੍ਰਧਾਨ ਮੰਤਰੀ ਦੇ ਭਾਸ਼ਣ ਤੋਂ ਬਾਅਦ ਜਿਹੜਾ ਕਾਂਗਰਸ ਪਾਰਟੀ ਵੱਲੋਂ ਵੀ, ਸੀ ਪੀ ਆਈ ਨੇ ਵੀ ਜਿਹੜਾ ਚੋਣ ਕਮਿਸ਼ਨ ਨੂੰ ਸ਼ਿਕਾਇਤ ਦਿੱਤੀ ਹੈ ਤੇ ਇਸ ਭਾਸ਼ਣ ਤੇ ਬਣਦੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਤੇ ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਚੋਣ ਕਮਿਸ਼ਨ ਨੇ ਜਿਹੜਾ ਭਾਜਪਾ ਨੂੰ ਇੱਕ ਨੋਟਿਸ ਜਾਰੀ ਕਰ ਦਿੱਤਾ ਤੇ ਪ੍ਰਧਾਨ ਮੰਤਰੀ ਦੇ ਇਸ ਭਾਸ਼ਣ ਨੂੰ ਲੈ ਕੇ ਜਿਹੜਾ ਜਵਾਬ ਤਲਬੀ ਕੀਤੀ ਗਈ ਹੈ। ਪਰ ਦੋਸਤੋ, ਇਸ ਦੇ ਨਾਲ ਹੀ ਚੋਣ ਕਮਿਸ਼ਨ ਨੇ ਹੋਰ ਵੀ ਨੋਟਿਸ ਜਾਰੀ ਕਰ ਦਿੱਤੇ ਨੇ। ਉਹ ਰਾਹੁਲ ਗਾਂਧੀ ਨੂੰ ਵੀ ਜਾਰੀ ਕੀਤਾ ਹੈ, ਕਾਂਗਰਸ ਨੂੰ ਵੀ ਜਾਰੀ ਕੀਤਾ, ਮੱਲਿਕਾਰਜੁਨ ਖੜਗੇ ਨੂੰ ਵੀ ਜਾਰੀ ਕੀਤਾ ਹੈ, ਭਾਜਪਾ ਨੂੰ ਇੱਕ ਹੋਰ ਨੋਟਿਸ ਵੀ ਕਹਿ ਦੋ ਗਿਆ। ਇਸ ਨੋਟਿਸ 'ਚ ਚੋਣ ਕਮਿਸ਼ਨ ਨੇ ਇੱਕ ਗੱਲ ਕਹੀ ਹੈ ਵੀ ਜਿਹੜੀ ਵੀ ਸਿਆਸੀ ਪਾਰਟੀਆਂ ਦੇ ਉਮੀਦਵਾਰ ਨੇ ਜਾਂ ਉਹਨਾਂ ਦੇ ਸਟਾਰ ਪ੍ਰਚਾਰਕ ਨੇ, ਜੇਕਰ ਉਹ ਚੋਣਾਂ ਦੌਰਾਨ ਕੋਈ ਵੀ ਸਿਆਸੀ ਭਾਸ਼ਣਬਾਜ਼ੀ ਕਰਦੇ ਨੇ ਜਾਂ ਸਿਆਸੀ ਟਿੱਪਣੀਆਂ ਕਰਦੇ ਨੇ, ਉਸ ਦੀ ਜ਼ਿੰਮੇਵਾਰੀ ਸਿਆਸੀ ਪਾਰਟੀਆਂ ਦੀ ਹੋਵੇਗੀ। ਤਾਂ ਇਸ ਲਈ ਨੋਟਿਸ ਜਾਰੀ ਕਰਕੇ ਚੋਣ ਕਮਿਸ਼ਨ ਨੇ ਜਿਹੜਾ ਕਾਂਗਰਸ ਤੇ ਭਾਜਪਾ ਤੋਂ ਜਵਾਬ ਤਲਬੀ ਕੀਤੀ ਹੈ ਤੇ ਉਨੱਤੀ ਅਪ੍ਰੈਲ ਤੱਕ ਉਹਨਾਂ ਨੇ ਕਿਹਾ ਕਿ ਇਸ ਦਾ ਜਵਾਬ ਜਿਹੜਾ ਉਹ ਦਿੱਤਾ ਜਾਵੇ। ਤਾਂ ਦੋਸਤੋ, ਕਿਤੇ ਨਾ ਕਿਤੇ ਚੋਣ ਕਮਿਸ਼ਨ ਦਾ ਇਹ ਕਦਮ ਸਵਾਗਤਯੋਗ ਹੈ, ਕਿਉਂਕਿ ਚੋਣ ਕਮਿਸ਼ਨ ਨੇ ਚਾਹੇ ਦੇਰੀ ਨਾਲ ਹੀ ਆਇਆ, ਚੋਣ ਕਮਿਸ਼ਨ ਨੇ ਇਹ ਕਦਮ ਚੁੱਕਿਆ ਤਾਂ ਬਹੁਤ ਵਧੀਆ ਕਦਮ ਚੁੱਕਿਆ। ਭਾਵੇਂ ਇਹ ਕਦਮ ਚੋਣ ਕਮਿਸ਼ਨ ਨੂੰ ਚੋਣਾਂ ਤੋਂ ਪਹਿਲਾਂ ਹੀ ਚੁੱਕ ਲੈਣਾ ਚਾਹੀਦਾ ਸੀਗਾ। ਇਹ ਤਾਂ ਪੱਕਾ ਹੀ ਹੋਣਾ ਚਾਹੀਦਾ ਵੀ ਕਿ ਜਿਹੜੀ ਰਾਜਸੀ ਪਾਰਟੀ ਦਾ ਕੋਈ ਵੀ ਆਗੂ ਕੋਈ ਵੀ ਇਹੋ ਜਿਹਾ ਭਾਸ਼ਣ ਜਾਂ ਟਿੱਪਣੀ ਦਿੰਦਾ ਜਿਸ ਨਾਲ ਦੇਸ਼ ਦਾ ਜਾਂ ਸਮਾਜ ਦਾ ਮਾਹੌਲ ਖਰਾਬ ਹੋ ਸਕਦਾ ਹੋਵੇ, ਤਾਂ ਉਸ ਲਈ ਜ਼ਿੰਮੇਵਾਰ ਉਹ ਸਿਆਸੀ ਧਿਰ ਹੋਣੀ ਚਾਹੀਦੀ ਹੈ ਜਿਸ ਦਾ ਉਹ ਆਗੂ ਹੈ। ਤਾਂ ਇਸ ਲਈ ਇਹ ਇੱਕ ਸਵਾਗਤਯੋਗ ਕਦਮ ਹੈ ਜੋ ਕੀ ਕਹਿੰਦੇ ਆ ਚੋਣ ਕਮਿਸ਼ਨ ਨੇ ਕੀਤਾ। ਤੇ ਚਾਹੀਦਾ ਹੁਣ ਚੋਣ ਕਮਿਸ਼ਨ ਨੂੰ ਇਹ ਵੀ ਹੈ, ਜਿੱਥੇ ਉਹਨਾਂ ਨੇ ਨੋਟਿਸ ਜਾਰੀ ਕਰਕੇ ਇੱਕ ਜਵਾਬ ਤਲਬੀ ਕੀਤੀ ਹੈ, ਉੱਥੇ ਹੀ ਹੁਣ ਉਹ ਕੋਈ ਨਾ ਕੋਈ ਸਜ਼ਾ ਦਾ ਜਾਂ ਕੋਈ ਜੁਰਮਾਨੇ ਦਾ ਜਾਂ ਕੋਈ ਹੋਰ ਇਸ 'ਚ ਵੀ ਪ੍ਰਾਵਧਾਨ ਕਰਦੇ ਜਾਂ ਹੋਰ ਇਹੋ ਜਿਹੀ ਤਰਜੀਹ ਲਿਆਵੇ ਵੀ ਉਸ ਰਾਜਸੀ ਪਾਰਟੀ ਦੇ ਇਹ ਜੁਰਮਾਨਾ ਲੱਗੇਗਾ, ਉਸ ਦੇ ਖਿਲਾਫ ਇਹੋ ਜਿਹੀ ਕਾਰਵਾਈ ਹੋਵੇਗੀ, ਤਾਂ ਜੋ ਜਿਹੜੇ ਵੀ ਸਿਆਸੀ ਪਾਰਟੀਆਂ ਦੇ ਆਗੂ ਨੇ ਉਹ ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਨਫ਼ਰਤੀ ਭਾਸ਼ਣ ਦੇਣ ਤੋਂ ਗੁਰੇਜ਼ ਕਰਨ, ਵੀ ਕਿ ਉਹਨਾਂ ਨੂੰ ਪਤਾ ਹੋਵੇ ਵੀ ਕਿ ਇਸ ਤਰ੍ਹਾਂ ਦਾ ਭਾਸ਼ਣ ਦੇਣ ਤੇ ਇਹੋ ਜਿਹੀ ਸ਼ਬਦਾਵਲੀ ਦੀ ਵਰਤੋਂ ਕਰਨ ਤੇ ਜੇ ਸਾਡੀ ਪਾਰਟੀ ਦੇ ਖਿਲਾਫ ਜਾਂ ਮੇਰੇ ਖਿਲਾਫ ਕੋਈ ਕਾਰਵਾਈ ਹੋ ਸਕਦੀ ਹੈ, ਤਾਂ ਉਸਦਾ ਡਰ ਬਣਿਆ ਰਹਿੰਦਾ। ਇਸ ਲਈ ਚਾਹੀਦਾ ਚੋਣ ਕਮਿਸ਼ਨ ਇਹੋ ਜਿਹੀ ਵੀ ਕੋਈ ਸਖਤੀ ਕਰ ਸਕਦਾ ਹੈ ਜਾਂ ਕਰ ਦੇਣੀ ਚਾਹੀਦੀ ਹੈ, ਜਿਸ ਨਾਲ ਉਹਨਾਂ ਦੇ ਮਨਾਂ 'ਚ ਕੋਈ ਨਾ ਕੋਈ ਡਰ ਬਣਿਆ ਰਹੇ, ਕੋਈ ਭੈ ਬਣਿਆ ਰਹੇ। ਦੋਸਤੋ, ਇਸ ਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਚੋਣ ਕਮਿਸ਼ਨ ਦਾ ਇਹ ਕਦਮ ਜਿੱਥੇ ਸਵਾਗਤਯੋਗ ਹੈ ਆਪਾਂ ਕਹਿ ਸਕਦੇ ਹਾਂ, ਉੱਥੇ ਹੀ ਚਾਹੀਦਾ ਇਹ ਵੀ ਹੈ ਵੀ ਕਿ ਹੁਣ ਚੋਣ ਕਮਿਸ਼ਨ ਕੋਲ ਇੱਕ ਵਾਰ ਫਿਰ ਮੌਕਾ ਆਇਆ ਵੀ ਉਹ ਸਖਤੀ ਕਰਦੇ ਹੋਏ ਜਿਹੜਾ ਆਪਣੀ ਭਰੋਸੇਯੋਗਤਾ ਨੂੰ ਬਰਕਰਾਰ ਰੱਖ ਸਕੇ, ਕਿਉਂਕਿ ਦੇਸ਼ ਦੇ ਵਿੱਚ ਲਗਾਤਾਰ ਚਾਹੇ ਕੇਂਦਰੀ ਜਾਂਚ ਏਜੰਸੀਆਂ ਜਾਂ ਇਸ ਤਰ੍ਹਾਂ ਦੇ ਜਿੰਨੇ ਵੀ ਨੇ, ਉਹਨਾਂ ਦੀ ਭਰੋਸੇਯੋਗਤਾ ਨੂੰ ਲੈ ਕੇ ਸਵਾਲ ਉੱਠ ਰਹੇ ਨੇ। ਤਾਂ ਫਿਰ ਇਹੋ ਜਿਹੇ ਹਾਲਾਤ ਦੇ ਵਿੱਚ ਚੋਣ ਕਮਿਸ਼ਨ ਜੇਕਰ ਸਖਤੀ ਨਾਲ ਕੋਈ ਕਾਰਵਾਈ ਕਰਦਾ ਤਾਂ ਚੋਣ ਕਮਿਸ਼ਨ ਦੀ ਭਰੋਸੇਯੋਗਤਾ ਵੀ ਬਰਕਰਾਰ ਰਹਿ ਸਕਦੀ ਹੈ। ਤਾਂ ਚਾਹੀਦਾ ਹੈ ਵੀ ਕਿ ਚੋਣ ਕਮਿਸ਼ਨ ਕੋਈ ਨਾ ਕੋਈ ਠੋਸ ਤੇ ਸਖਤੀ ਨਾਲ ਜਿਹੜਾ ਕਾਰਵਾਈ ਕਰੇ ਤਾਂ ਜੋ ਉਸ ਦੀ ਭਰੋਸੇਯੋਗਤਾ ਬਰਕਰਾਰ ਰਹੇ। ਪਰ ਦੋਸਤੋ, ਇਸ ਦੇ ਨਾਲ ਹੀ ਜੇਕਰ ਹੁਣ ਪੰਜ ਪੜਾਅ ਦੀ VOTING ਹੋਰ ਵੀ ਹੋਣੀ ਹੈ, ਉਸ 'ਚ ਵੀ ਚੋਣ ਕਮਿਸ਼ਨ ਨੂੰ ਧਿਆਨ ਰੱਖਣ ਦੀ ਲੋੜ ਹੈ ਵੀ ਕੋਈ ਸਿਆਸੀ ਆਗੂ ਇਹੋ ਜਿਹਾ ਨਫ਼ਰਤੀ ਭਾਸ਼ਣ ਨਾ ਦੇਵੇ। ਪਰ ਉਸ ਤੋਂ ਪਹਿਲਾਂ ਜੇਕਰ ਦੂਜੇ ਪੜਾਅ ਦੀ VOTING 'ਤੇ ਨਜ਼ਰ ਮਾਰੀਏ ਵੀ ਕਿ ਕੱਲ੍ਹ ਨੂੰ ਤੇਰਾਂ ਸੂਬਿਆਂ ਦੀ ਉਨਾਨਵੇਂ ਸੀਟਾਂ 'ਤੇ VOTING ਹੋਣੀ ਹੈ, ਤਾਂ ਉਸ 'ਤੇ ਨਜ਼ਰ ਮਾਰੀਏ ਤਾਂ ਇਹਨਾਂ ਉਨਾਨਵੇਂ ਸੀਟਾਂ ਦੇ ਵਿੱਚ ਕੇਰਲ ਦੀਆਂ ਵੀਹ ਹੈ, ਕਰਨਾਟਕ ਦੀਆਂ ਅਠਾਈ ਸੀਟਾਂ ਦੇ ਵਿੱਚੋਂ ਚੌਦਾਂ ਸੀਟਾਂ 'ਤੇ VOTING ਹੋਣੀ ਹੈ, ਰਾਜਸਥਾਨ ਦੀਆਂ ਤੇਰਾਂ 'ਤੇ, ਮਹਾਰਾਸ਼ਟਰ ਤੇ ਉੱਤਰ ਪ੍ਰਦੇਸ਼ ਦੀਆਂ ਅੱਠ ਅੱਠ ਸੀਟਾਂ 'ਤੇ, ਮੱਧ ਪ੍ਰਦੇਸ਼ ਦੀਆਂ ਸੱਤ 'ਤੇ, ਅਸਾਮ ਤੇ ਬਿਹਾਰ ਦੀਆਂ ਪੰਜ ਪੰਜ ਸੀਟਾਂ 'ਤੇ, ਛੱਤੀਸਗੜ੍ਹ ਤੇ ਪੱਛਮ ਬੰਗਾਲ ਦੀਆਂ ਤਿੰਨ ਤਿੰਨ ਸੀਟਾਂ 'ਤੇ। ਇਸ ਤੋਂ ਇਲਾਵਾ ਮਨੀਪੁਰ, ਤ੍ਰਿਪੁਰਾ ਤੇ ਜੰਮੂ ਕਸ਼ਮੀਰ ਦੀ ਇੱਕ ਇੱਕ ਲੋਕ ਸਭਾ ਸੀਟ 'ਤੇ VOTING ਹੋਵੇਗੀ। ਇਹ VOTING ਕੱਲ੍ਹ ਨੂੰ ਹੋਣੀ ਹੈ, ਜੋ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਚੱਲਦੀ ਰਹੇਗੀ। ਤੇ ਜੇਕਰ ਇਹਨਾਂ ਦੇ ਵਿੱਚੋਂ ਹੀ ਅਸੀਂ ਵੱਡੀਆਂ ਸੀਟਾਂ 'ਤੇ ਨਜ਼ਰ ਮਾਰੀਏ, ਕਿਉਂਕਿ ਭਾਵੇਂ ਦੂਜੇ ਪੜਾਅ ਦੀ VOTING ਹੈ, ਇਸ 'ਚ ਵੀ ਕਈ ਵੱਡੇ ਚਿਹਰੇ ਚੋਣ ਮੈਦਾਨ 'ਚ ਉਤਰੇ ਹੋਏ ਨੇ। ਤਾਂ ਸਭ ਤੋਂ ਪ੍ਰਮੁੱਖ ਉਮੀਦਵਾਰਾਂ 'ਚ ਗੱਲ ਕਰੀਏ ਤਾਂ ਕਾਂਗਰਸ ਦੇ ਜਿਹੜੇ ਸੀਨੀਅਰ ਆਗੂ ਨੇ ਰਾਹੁਲ ਗਾਂਧੀ, ਉਹ ਵਾਇਨਾਡ ਤੋਂ ਲੜ ਰਹੇ ਨੇ ਤੇ ਉਸ ਲਈ ਵੀ VOTING ਕੱਲ੍ਹ ਨੂੰ ਹੋਣੀ ਹੈ। ਉਸ ਤੋਂ ਇਲਾਵਾ ਕੇਂਦਰੀ ਮੰਤਰੀ ਰਾਜੀਵ ਚੰਦਰ ਸ਼ੇਖਰ, ਉਹ ਤਿਰੂਵਨੰਤਪੁਰਮ ਤੋਂ ਲੜ ਰਹੇ ਨੇ, ਉਸ ਲਈ ਵੀ VOTING ਕੱਲ੍ਹ ਨੂੰ ਹੋਣੀ ਹੈ। ਭਾਜਪਾ ਦੇ ਤੇਜਸਵੀ ਸੂਰਿਆ, ਉਹ ਕਰਨਾਟਕ ਤੋਂ ਨੇ। ਹੇਮਾ ਮਾਲਿਨੀ ਤੇ ਅਰੁਣ ਗੋਵਿਲ, ਇਹ ਵੀ ਦੋਵੇਂ ਯੂਪੀ ਤੋਂ ਚੋਣ ਮੈਦਾਨ 'ਚ ਉਤਰੇ ਹੋਏ ਨੇ। ਸ਼ਸ਼ੀ ਥਰੂਰ ਹੈ, ਉਹ ਵੀ ਤਿਰੂਵਨੰਤਪੁਰਮ ਤੋਂ ਜਿਹੜਾ ਚੋਣ ਲੜ ਰਹੇ ਨੇ। ਕਰਨਾਟਕ ਦੇ ਡਿਪਟੀ ਮੁੱਖ ਮੰਤਰੀ ਜਿਹੜੇ ਨੇ ਉੱਥੇ ਦੇ ਡੀ ਕੇ ਸ਼ਿਵ ਕੁਮਾਰ ਦੇ ਭਰਾ ਡੀ ਕੇ ਸੁਰੇਸ਼, ਉਹ ਕਾਂਗਰਸ ਵੱਲੋਂ ਚੋਣ ਲੜ ਰਹੇ ਨੇ। ਤੇ ਕਰਨਾਟਕ ਦੇ ਸਾਬਕਾ ਮੁੱਖ ਮੰਤਰੀ ਐਚ ਡੀ ਕੁਮਾ ਕੁਮਾਰ ਸਵਾਮੀ, ਉਹ ਜੇ ਡੀ ਐਸ ਵੱਲੋਂ ਜਿਹੜਾ ਚੋਣ ਮੈਦਾਨ 'ਚ ਉਤਰੇ ਹੋਏ ਨੇ। ਤੇ ਇਹ ਵੱਡੇ ਚਿਹਰੇ ਕੱਲ੍ਹ ਦੀਆਂ ਉਨਾਨਵੇਂ ਸੀਟਾਂ ਤੇ ਵਿੱਚੋਂ ਚੋਣ ਮੈਦਾਨ ਦੇ ਵਿੱਚ ਉਤਰੀਆਂ ਹੋਈਆਂ ਨੇ। ਤੇ ਇਸ ਲਈ ਦੇਖਣ ਵਾਲੀ ਗੱਲ ਹੋਵੇਗੀ ਵੀ ਕਿ ਸਾਰੀ ਸਿਆਸੀ ਪਾਰਟੀਆਂ ਨੇ ਆਪੋ ਆਪਣਾ ਚੋਣ ਪ੍ਰਚਾਰ ਤਾਂ ਲਗਭਗ ਮੁਕੰਮਲ ਕਰ ਦਿੱਤਾ ਹੋਵੇ ਕਿ ਹੁਣ ਇਹਨਾਂ ਉਨਾਨਵੇਂ ਸੀਟਾਂ ਦੇ ਵੋਟਰ ਕਿਸ ਨੂੰ ਚੁਣਦੇ ਨੇ ਜਾਂ ਕਿਸ ਨੂੰ ਵੋਟ ਪਾ ਕੇ ਕਾਮਯਾਬ ਕਰਦੇ ਨੇ, ਇਹ ਇੱਕ ਦੇਖਣ ਵਾਲੀ ਗੱਲ ਜ਼ਰੂਰ ਹੋਵੇਗੀ। ਪਰ ਦੋਸਤੋ, ਜੇ ਇਸ ਦੇ ਨਾਲ ਹੀ ਦੋ ਹਜ਼ਾਰ ਉੱਨੀ ਦੀ ਸੀਟਾਂ 'ਤੇ ਨਜ਼ਰ ਮਾਰੀਏ ਤਾਂ ਇਹਨਾਂ ਉਨਾਨਵੇਂ ਸੀਟਾਂ 'ਤੇ ਜਿੱਥੇ ਕੱਲ੍ਹ ਨੂੰ ਦੂਜੇ ਪੜਾਅ ਦੀ VOTING ਹੋਣੀ ਹੈ, ਉਸ 'ਚੋਂ ਛਪੰਜਾ ਸੀਟਾਂ ਜਿਹੜੀਆਂ ਨੇ ਉਹ ਐਨ ਡੀ ਏ ਨੇ ਜਿੱਤੀਆਂ ਸੀਗੀਆਂ ਤੇ ਰਹਿੰਦੀਆਂ ਜਿਹੜੀ ਤੇਈ ਸੀਟਾਂ ਨੇ ਉਸ 'ਤੇ ਯੂ ਪੀ ਏ ਜਿੱਤਣ ਦੇ ਵਿੱਚ ਉਸ ਨੂੰ ਕਾਮਯਾਬ ਹੋ ਸਕੀ ਸੀਗੀ।
ਯੂਪੀਏ ਚੌਵੀ ਸੀਟਾਂ ਜਿੱਤਣ 'ਚ ਕਾਮਯਾਬ ਰਹੀ ਸੀਗੀ। ਵੀ ਕਿ ਇਹ ਦੋ ਹਜ਼ਾਰ ਉੱਨੀ ਦੇ ਰੁਝਾਨ ਸੀਗੇ, ਨਤੀਜੇ ਸੀਗੇ। ਹੁਣ ਦੇਖਣਾ ਹੋਵੇਗਾ ਵੀ ਕਿ ਦੋ ਹਜ਼ਾਰ ਚੌਵੀ ਲਈ ਜਿਹੜੀ ਕੱਲ੍ਹ ਨੂੰ VOTING ਹੋਣੀ ਹੈ, ਉਸ 'ਚ ਕੀ ਨਤੀਜੇ ਆਉਂਦੇ ਨੇ ਜਾਂ ਲੋਕ ਕਿਹੋ ਜਿਹੀ VOTING ਕਰਦੇ ਨੇ, ਕਿਸ ਨੂੰ ਵੋਟ ਪਾਉਂਦੇ ਨੇ, ਇਹ ਤਾਂ ਸਭ ਚਾਰ ਜੂਨ ਨੂੰ ਪਤਾ ਲੱਗੇਗਾ। ਪਰ ਹੁਣ ਚਾਰ ਜੂਨ ਨੂੰ ਵੋਟਾਂ ਦੇ ਨਤੀਜੇ ਜ਼ਰੂਰ ਦੱਸਣਗੇ ਵੀ ਕਿ ਦੇਸ਼ ਦਾ ਵੋਟਰ ਕਿਹੜੀ ਸਿਆਸੀ ਪਾਰਟੀ ਦੇ ਹੱਕ 'ਚ ਭੁਗਤਿਆ ਜਾਂ ਕਿਹੜੀ ਸਿਆਸੀ ਪਾਰਟੀ ਦੇ ਉਲਟ ਭੁਗਤਿਆ, ਇਹ ਸਭ ਚਾਰ ਜੂਨ ਨੂੰ ਪਤਾ ਲੱਗੇਗਾ। ਤੇ ਉਦੋਂ ਤੱਕ ਪੰਜਾਬੀ ਟ੍ਰਿਬਿਊਨ ਤੁਹਾਡੇ ਤੱਕ ਸਾਰੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।